ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਬਾਈ ਬਰੋਨੀ ਸਿੰਘ, ਪਿੰਡ ਗਿੱਲ ਕੋਠੀ, ਇੱਧਰ ਜ਼ਿਲ੍ਹਾ Barnala, ਤਹਿਸੀਲ ਤਪਾ ਬਾਈ।
ਜ਼ਿਲ੍ਹਾ? ਤਹਿਸੀਲ ਬਾਈ? ਤਪਾ, ਨੇੜੇ ਪਿੰਡ ਬਾਈ?
ਨੇੜੇ ਬਈ ਸਹਿਣਾ ਰਹਿੰਦਾ ਤਾਂ ਪੱਖੂ ਕੈਂਚੀ ਰਹਿੰਦੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 8837 ਬਾਈ 26208।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਹਾਂ, ਕੀ ਡਿਟੇਲ ਹੈ ਇਹਦੀ?
ਇਹ ਬਾਈ ਸੱਜਰ ਸੂਈ ਵੀ ਆ।
ਠੀਕ ਆ।
12 13 ਦਿਨ ਹੋਏ, 15 ਮੰਨ ਲੈ ਕੋਈ, ਬਸ ਇਹ ਜਿਹਾ ਕੁਛ ਹੈਗਾ।
ਠੀਕ ਆ। ਬੱਚਾ ਇਹਦਾ ਬਾਈ?
ਆ ਬੱਸਾ ਬਾਹਰ ਹੀ ਇਹਦਾ ਬਾਈ।
ਆਹ ਟਰਾਲੀ ਨਾਲ ਖੜਾ।
ਹਾਂ।
ਠੀਕ ਆ ਬਾਈ। ਤੇ ਦੁੱਧ ਕਿੰਨਾ ਬਾਈ ਹੁਣ?
ਦੁੱਧ ਤਾਂ ਬਾਈ 10 ਤੋਂ ਵੱਧ ਹੀ, 10 ਲੀਟਰ ਹੀ ਮੰਨ ਕੇ ਲੈ ਕੇ ਜਾਵੇ, ਠੀਕ ਹੈ ਨਾ, ਜਿਹੜੇ ਬੰਦੇ ਲੈ ਕੇ ਜਾਵੇ।
ਠੀਕ ਆ, ਠੀਕ ਠੀਕ ਆ ਬਾਈ। ਭਾਵੇਂ ਦੋ ਡੰਗ ਚੋਲੇ ਬਾਈ?
ਜਾਂ ਦੋ ਰੰਗ ਚੋਲੇ, ਤਿੰਨ ਚੋਲੇ, ਆਪਾਂ ਨੂੰ ਉਹਦਾ ਕੋਈ ਚੱਕਰ ਨਹੀਂ।
ਬਹੁਤ ਠੀਕ ਆ ਬਾਈ। ਸੂਈ ਸਵਾਈ ਆ, ਬੱਚਾ ਮਗਰ ਬਾਈ ਬੱਚਾ ਗਾ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਬਰੀਡ ਵਾਈਜ਼ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਮੱਝਾਂ ਵਰਗਾ ਦੁੱਧ ਹੋਊਗਾ ਬਾਈ।
ਆਇਆ
ਥਣ ਥੁਣ ਵੀ ਚੰਗਾ ਲੱਗਿਆ, 10 ਲੀਟਰ ਦੁੱਧ ਬਾਈ ਕਹਿੰਦਾ ਮੰਨ ਕੇ ਆ ਜਾਓ ਬਾਈ। ਹੈਂਡ ਫੂੰਡ ਫੁੱਲ ਆਉਣੀ ਆ, ਜਮਾਂ ਹੀ ਮੱਝਾਂ ਵਰਗਾ ਦੁੱਧ ਹੋਣਾ ਬਾਈ।
ਬੱਸੇ ਦਾ ਬੜਾ ਕਰਦੇ ਨੇ ਇਹ ਚੰਗਾ ਉਹ ਕਰਦੇ।
ਹਾਂ, ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਬਾਈ ਇਹ 25,000 ਦੀ ਦੇ ਦਾਂ ਯਾਰ ਆਪਾਂ।
25,000 ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂ, ਉਹ ਸੀਲ ਸਾਊ ਹੈਗੀ ਆ, ਮਾਨਤਾਨ ਕਰਦੇ ਆ ਆਪਾਂ, ਪੈਸੇ ਹੀ ਜੇ ਕਰੇ ਜੇ ਮਰਜ਼ੀ ਲੈ ਜਾ।
ਹਾਂ, ਕਿਆ ਬਾਤ ਹੈ, ਠੰਡੀ ਬਹੁਤ ਆ ਨਾ।
ਹਾਂ, ਚੋਣ ਚਾਣ ਦਾ ਕੋਈ ਚੱਕਰ ਨਹੀਂ। ਉਹ ਮੰਨ ਤੇਰਾ ਕਰਕੇ ਤਾਂ ਮਾੜਾ ਮੋਟਾ, ਅਸੀਂ ਕਿਹੜਾ ਪਸ਼ੂ ਆਪਾਂ ਘਰੋਂ ਕੱਢਦੇ ਨਹੀਂ।
ਹੂੰ, ਸਹੀ ਗੱਲ ਆ ਬਾਈ। ਠੰਡੀ ਲੈ ਫੁੱਲ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹੈਗੀ। ਅੱਗੇ ਭਰਾ 2 ਨੰਬਰ ਤੇ ਕਿਹੜਾ ਸੂਆ ਸੂਈ ਵੀ ਹੈ?
ਇਹ ਤਾਂ ਹੋਊਗੀ ਬਾਈ ਤੀਜੇ ਚੌਥੇ ਸੂਏ ਆਰਾਮ।
ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣੇ 4 ਮਹੀਨੇ ਹੋ ਬਾਈ।
ਬੱਚਾ ਬਾਈ?
ਹੈ ਨਹੀਂ ਬਾਈ ਇਹਦੇ ਮਾਰ ਕੁਛ ਵੀ ਬੱਚਾ।
ਦੁੱਧ ਕਿੰਨਾ ਹੋ?
ਦੁੱਧ ਇਹ ਹਲੇ 12 ਲੀਟਰ ਹੋਊਗਾ, 12 ਤੋਂ ਵੱਧ ਹੀ ਹੋਇਆ।
ਨੈਟ ਤਿਆਰ ਆ ਬਾਈ? ਠੀਕ ਆ ਬਾਈ। ਫੇਸ ਚੰਗਾ, ਬੱਚਾ ਬਾਈ ਕਹਿੰਦਾ ਹੈ ਨਹੀਂ, ਤੇ ਥਣ ਲੇਵਾ ਬੜਾ ਕਮਾਲ ਦਾ, ਦੁੱਧ ਵੀ ਬਾਈ ਨੇ ਬਹੁਤ ਚੰਗਾ ਦੱਸਿਆ, ਬਾਕੀ ਤੋਰਾ ਤਾਰਾ ਵੀ ਚੰਗਾ।
ਉਹ ਗੱਭਣ ਜ਼ਰੂਰ ਹੋਊਗੀ, 1.5 ਮਹੀਨੇ ਹੋਊਗੀ ਇਹ, ਐ ਪੱਕਾ ਨਹੀਂ ਕਹਿ ਸਕਦੇ ਆਪਾਂ, ਅਗਲਾ ਕਿਸੇ ਨਾ ਚੈੱਕ ਨਹੀਂ ਕਰਾਈ ਵੀ ਕੋਈ ਕਿਸੇ ਨੂੰ ਪਤਾ ਹੋ ਸਕਦਾ 1.5 ਮਹੀਨੇ ਚੈੱਕ ਤਾਂ ਕਰ ਲਓ, 1.5 ਕੁ ਮਹੀਨੇ ਮੈਂ ਪੁੱਛਿਆ ਸੀ ਘਰੋਂ।
ਠੀਕ ਆ ਬਾਈ। ਓਕੇ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਇਹਦਾ 16,000 ਰੁਪਏ ਦੇ ਦਿਆਂਗੇ ਬਾਈ।
ਮਾਨਤਾਨ ਹੋ ਜਾ?
ਬਾ ਮਾਨਤਾ ਨਹੀਂ, ਆਪਾਂ ਤਾਂ ਮੁੱਲ ਹੀ ਇਹੋ ਜਿਹਾ ਕਰਿਆ ਹੈ, ਬੁੜੀਆਂ ਕਹੇ 20 ਕੁ ਦੀ ਕਹਿੰਦੇ, ਮੈਂ ਕਹਿਣ ਦਾ ਹੀ ਫਾਇਦਾ, ਜਿਹੜੀ ਚੀਜ਼ ਦੇਣੀ ਹੈ ਜਿੰਨੇ ਦੀ ਉਹਨੇ ਦੀ ਦੇ ਦੇ।
ਸਹੀ ਗੱਲ।
ਠੀਕ ਆ।
16,000, 16,000 ਰੁਪਏ ਮੁੱਲ।
ਹਾਂ, 16,000 ਰੁਪਏ ਦੇ ਬਾਈ।
ਠੀਕ ਆ, ਮਾਨਤਾਨ ਹੋ ਜਾਣਾ।
ਮਾਨਤਾ ਨਾਲ ਸਾਊ ਬਥੇਰੀ ਆ, ਕੋਈ ਚੋਣ ਚਾਣ ਦਾ ਨਹੀਂ, ਜਿਵੇਂ ਮਰਜ਼ੀ ਤੋਈ ਜਾਵੇ ਕੋਈ, ਠੀਕ ਆ।
ਠੀਕ ਆ ਬਾਈ, ਠੰਡੀ ਠੁੰਡੀ ਪੂਰੀ ਆ ਬਈ। 16,000 ਰੁਪਇਆ ਮੁੱਲ ਆ, ਜਮਾ ਜਾਇਜ਼ ਮੁੱਲ ਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੇ।
ਦੋਨਾਂ ਜਿਹੜੀ ਮਰਜ਼ੀ ਜੇ ਮਰਜ਼ੀ ਉਹ ਕਰੀ ਚੱਲੇ, ਚੋਣ ਚਾਣ ਦਾ ਨਹੀਂ ਕੋਈ ਚੱਕਰ ਹੈ।
ਥਣ ਦੇਖੋ ਬਈ, ਗਿੱਟ ਗਿੱਟ ਤੇ ਥਣ ਲੈ।
ਥਾਂ ਥੂੰ ਤਾਂ ਬਹੁਤ ਚੰਗੀਆਂ ਨੇ, ਧਾਰ ਵੀ ਵਧੀਆ ਚੋਣ ਚ ਮੈਂ ਤਾਂ ਇਹਦੀ ਚਵਾਈ ਵਧੀਆ ਬਾਈ।
ਆ ਵੀ ਠੰਡੀ ਠੁੰਡੀ ਲੈ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ।
ਇਹ ਸੇਵਾ ਕਰਨ ਵਾਲੀ ਬਸ, ਅੱਜ ਬੰਦਾ ਪਾਲੂਗਾ ਤੇ ਚੋਲੂਗਾ।
ਠੀਕ ਆ।
ਇਹਦਾ ਮੱਝਾਂ ਵਰਗਾ ਦੁੱਧ ਆ, ਤੈਨੂੰ ਪਤਾ ਇਹਨਾਂ ਦਾ।
ਸਹੀ ਗੱਲ ਆ। ਤੇ ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ।
ਦੋ ਹੀ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀ।